ਜੀਵਨ ਦੇ ਵਿੱਚ ਪੁਰਾਤਨ ਸਿੱਖਾਂ ਦਾ ਇਤਿਹਾਸ ਪੜ੍ਹਦੇ ਹਾਂ, ਹਵਨ ਜਿਹੜਾ ਸਾਡਾ ਆਪਣਾ ਇੱਕ ਜੀਵਨ ਦਾ ਪਾਰਟ ਆ, ਕੋਈ ਵੱਖਰਾ ਸਨਾਤਨ ਤੋਂ ਨਿਕਲ ਕੇ ਨਹੀਂ ਆਇਆ, ਇਹ ਸਿੱਖਾਂ ਦਾ ਹੀ ਇੱਕ ਪਾਰਟ ਆ। ਉਹਨਾਂ ਦੇ ਪਰਿਵਾਰ ਵਿੱਚੋਂ ਆ ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਜਦੋਂ ਸਾਡੇ ਕੋਲ ਬਹੁਤ ਸਾਰੇ ਸਾਧਨ ਨਹੀਂ ਤੇ ਉਸ ਸਮੇਂ ਉਸ ਰਾਮ ਮੰਦਿਰ ਨੂੰ ਆਜ਼ਾਦ ਕਰਾਉਣ ਵਾਸਤੇ ਪਹਿਲਾ ਮੋਰਚਾ ਸਾਡੇ ਪੁਰਖਿਆਂ ਨੇ ਲੜਿਆ। ਜ਼ਰੂਰੀ ਨਹੀਂ ਜਿਵੇਂ ਅੱਜ ਸਾਡੇ ਬਹੁਤ ਨੱਬੇ ਪਰਸੈਂਟ ਮੈਂ ਕਹਾਂਗਾ ਕਿ ਜੇ ਤੁਸੀਂ ਲੋਕਾਂ ਨੂੰ ਦੇਖੀਏ ਉਹ ਸਿੱਖੀ ਤੇ ਮੁਨਕਰ ਹੁੰਦੇ ਜਾ ਰਹੇ ਨੇ, ਸਾਡੀ ਸਿੱਖੀ ਘਟਦੀ ਜਾ ਰਹੀ ਹੈ। ਜੇ ਕੋਈ ਬੰਦਾ ਕਿਸੇ ਅੱਜ ਕਿਸੇ ਸਨਾਤਨ ਦੇ ਜਾ ਕੇ ਜਾ ਰਿਹਾ ਤਾਂ ਉੱਥੇ ਕੋਈ ਉਹਦੀ ਗੱਲ ਕਰ ਰਿਹਾ ਤਾਂ ਮੈਨੂੰ ਨਹੀਂ ਲੱਗਦਾ ਕੋਈ ਮਾੜੀ ਗੱਲ।
ਅਯੋਧਿਆ ਦੇ ਵਿੱਚ ਸਿੰਘਾਂ ਨੇ ਪਹਿਲਾਂ ਇੱਕ ਤਰ੍ਹਾਂ ਨਾਲ ਮੋਰਚਾ ਲਾਇਆ ਤੇ ਐਫ ਆਈ ਆਰ ਦਰਜ ਹੋਈ।
ਸਾਡੇ ਕੋਲ ਉਸ ਮੰਦਿਰ ਤੇ ਇੱਕ ਉਹ ਲੜਾਈ ਜਿਹੜੀ ਆ, ਜਿਹੜੀ ਉਹਨੂੰ ਆਜ਼ਾਦੀ ਦੀ ਲੜਾਈ ਕਹਿ ਸਕਦੇ ਆ ਤੁਸੀਂ, ਉਹ ਲੜਾਈ ਦਾ ਇੱਕ ਤੱਤ ਹੀ ਜਿਹੜਾ ਬਾਬਾ ਫਕੀਰ ਸਿੰਘ ਖਾਲਸਾ ਜੀ ਦੇ ਨਾਮ ਤੇ ਸੀਗਾ, ਜਿਹਦੇ ਆਧਾਰ ਤੇ ਫਿਰ ਪੂਰੀ ਸਟੇਟਮੈਂਟ ਜਿਹੜੀ ਆ ਸੁਪਰੀਮ ਕੋਰਟ।
ਸਿੱਖੀ ਵੱਲੋਂ ਇਹਨੂੰ ਪ੍ਰਮੋਟ ਕਿਉਂ ਨਹੀਂ ਕੀਤਾ ਗਿਆ ਹੈਗਾ? ਕਿਉਂ ਨਹੀਂ ਦੱਸਣ ਦੀ ਕੋਸ਼ਿਸ਼ ਕਰੀ ਵੀ ਦੇਖੋ ਜੀ ਸਿੰਘਾਂ ਨੇ, ਕਿਉਂਕਿ ਇਹ ਸਾਡੇ ਵਾਸਤੇ ਮਾਣ ਦੀ ਗੱਲ ਹੈ ਕਿ ਜੇ ਸਨਾਤਨ ਪਿੱਛੇ ਪਹਿਲਾਂ ਸਿੰਘਾਂ ਨੇ ਮੋਰਚਾ ਲਾਇਆ।
ਮੈਨੂੰ ਲੱਗਦਾ ਕਿ ਜਿਹੜੇ ਸਿੱਖ ਨੇ ਉਹ ਪੜ੍ਹਨਾ ਛੱਡ ਗਏ ਨੇ, ਉਹ ਸਿਰਫ ਕੀ ਆ ਆਰਗੂਮੈਂਟਸ ਜਾਂ ਅਸੀਂ ਤਤਕਾਰ ਦੇ ਨਾਲ ਗੱਲ ਕਰਨੀ ਜਾਣਦੇ ਆ, ਇਹ ਨਹੀਂ ਜੀ ਉਹ ਨਹੀਂ ਜੀ, ਇਹਨਾਂ ਚੀਜ਼ਾਂ ਕਰਕੇ ਜਿਹੜਾ ਅਸੀਂ ਸਾਡੀ ਸਿੱਖੀ ਜਿਹੜੀ ਘਟਦੀ ਜਾ ਰਹੀ।
ਹੁਣ ਜੇ ਮੈਂ ਗੱਲ ਤੁਹਾਡੇ ਕਰਾਂ, ਜਿਵੇਂ ਤੁਸੀਂ ਬਾਣੇ ਦੇ ਵਿੱਚ ਜਿਵੇਂ ਰੁਦਰਾਕਸ਼ ਵੀ ਤੁਸੀਂ ਪਾਇਆ, ਤੁਹਾਨੂੰ ਲੈ ਕੇ ਵੀ ਕਿੰਤੂ ਪਰੰਤੂ ਕਰਦੇ ਹੋਣੇ ਲੋਕ, ਕੋਈ ਖੰਮਣੀ ਵਾਲੇ ਵਾਲਾ ਇਹ ਕਹਿੰਦੇ ਨੇ ਹਿੰਦੂਵਾਦੀ ਸੋਚਦੇ ਨੇ ਜੀ, ਇਹ ਭੜਕਾ ਰਹੇ ਨੇ ਸੋਚ ਨੂੰ। ਪਰ ਲੱਗਦਾ ਤੁਹਾਨੂੰ ਕਿਤੇ ਨਾ ਕਿਤੇ ਵੀ ਜੇ ਅੱਜ ਦੇ ਸਮੇਂ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਲੋਕਾਂ 'ਚ ਉਹ ਭਾਈਵਾਲਤਾ ਨਹੀਂ ਰਹੀ ਜੋ ਸਾਡੇ ਬਜ਼ੁਰਗਾਂ 'ਚ ਸੀ।
ਅੱਜ ਦੇ ਜ਼ਮਾਨੇ ਦੇ ਵਿੱਚ ਕਿੰਨੇ ਕੁ ਲੋਕ ਨੇ ਜਿਹੜੇ ਅਯੋਧਿਆ ਨੂੰ ਗਏ ਹੋਣਗੇ? ਸ਼ਾਇਦ ਹੀ ਕੋਈ ਹੋਵੇ। ਉਹ ਉਸ ਜ਼ਮਾਨੇ ਦੇ ਵਿੱਚ ਗਏ। ਇਹ ਸਤਿਗੁਰਾਂ ਦੀ ਹੀ ਬਣਾਈ ਹੋਈ ਮਾਇਆ, ਜੇ ਤੁਸੀਂ ਉਹਨਾਂ ਵਿੱਚ ਜਾਓਗੇ, ਤੁਸੀਂ ਵਿਚਰੋਗੇ, ਕੋਈ ਬੁਰਾ ਕੰਮ ਨਹੀਂ। ਅਸੀਂ ਸਿੱਖੀ ਨੂੰ ਹੀ ਪ੍ਰਮੋਟ ਕਰਨ ਵਾਸਤੇ।
ਜੀ ਜਿਸ ਤਰ੍ਹਾਂ ਦੇ ਨਾਲ ਜੇ ਕਿਹਾ ਜਾਵੇ ਬਹੁਤ ਇੱਕ ਵਧੀਆ ਮੇਲ ਵੀ ਹੈ ਤੇ ਨਾਲ ਜਿਵੇਂ ਸਨਾਤਨ ਦਾ ਵੀ ਤੇ ਦੂਜੇ ਪਾਸੇ ਸਿੱਖੀ ਸਰੂਪ ਦੇ ਵਿੱਚੋਂ ਤੁਸੀਂ ਜਾਂਦੇ ਹੋ, ਪ੍ਰੈਜ਼ੈਂਟ ਕਰਦੇ ਹੋ ਇਸ ਚੀਜ਼ ਨੂੰ।
ਜਿਹੜੇ ਲੋਕ ਇੱਕ ਬਾਉਂਡਿੰਗ ਦੇ ਵਿੱਚ ਜਾਂ ਜਾਂ ਤੁਸੀਂ ਕਹੋ ਮੈਂ ਪੰਜਾਬੀ ਚ ਕਹਾਂ ਤਾਂ ਇਹ ਕਹਿੰਦੇ ਇੱਕ ਖੂਹ ਦੇ ਡੱਡੂ ਬਣ ਕੇ ਰਹਿ ਗਏ ਨੇ, ਉਹ ਅਜਿਹੀਆਂ ਗੱਲਾਂ ਕਰ ਸਕਦੇ ਨੇ।
ਕਈ ਲੋਕ ਤੁਸੀਂ ਤਾਂ ਜੇ ਕਿਹਾ ਜਾਵੇ ਸਨਾਤਨ ਦੀ ਗੱਲ ਕਰਦੇ ਹੋ, ਰੱਖਿਆ ਦੀ ਤੇ ਉਹਦੇ ਨਾਲ ਭਾਈਵਾਲਤਾ ਦੀ, ਪਰ ਉੱਥੇ ਲੱਗਦਾ ਵੀ ਸਾਡੇ ਕਈ ਦੇਸ਼ ਦੇ ਝੰਡੇ ਨੂੰ ਵੀ ਜਿਸ ਤਰ੍ਹਾਂ ਦੇ ਨਾਲ ਰੋਲਦਾਂ ਦੇ ਨੇ, ਉਹ 'ਚ ਤੁਹਾਨੂੰ ਲੱਗਦਾ ਵੀ ਜਦੋਂ ਉਸ ਤਰ੍ਹਾਂ ਦੇ ਮੈਸੇਜ ਆਉਂਦੇ ਨੇ ਠੇਸ ਪਹੁੰਚਦੀ ਹੈ ਵੀ ਜੇ ਸਾਡੇ ਪੁਰਾਣੇ ਬਜ਼ੁਰਗਾਂ ਨੇ ਇਹ ਗੱਲ ਸੋਚੀ ਹੁੰਦੀ ਸ਼ਾਇਦ ਇੱਥੇ ਤੱਕ ਗੱਲ ਪਹੁੰਚਦੀ ਨਾ?
ਸਤਿ ਸ਼੍ਰੀ ਅਕਾਲ। ਸਭ ਨੂੰ ਪਤਾ ਹੈ ਕਿ ਰਾਮ ਮੰਦਿਰ ਦੀ ਜਿਸ ਤਰ੍ਹਾਂ ਦੇ ਨਾਲ ਰਾਮਲਲਾ ਨੂੰ ਉੱਥੇ ਹੁਣ ਜੇ ਕਿਹਾ ਜਾਵੇ ਹਰ ਇੱਕ ਭਾਸ਼ਾ 'ਚ ਆਪਦੇ ਆਪਦੇ ਮਾਇਨੇ ਨੇਗੇ। ਰਾਮ ਮੰਦਿਰ ਨੂੰ ਲੈ ਕੇ ਬਾਈ ਜਨਵਰੀ ਦਾ ਬਹੁਤ ਵੱਡਾ ਪ੍ਰੋਗਰਾਮ ਹੈ। ਸਿਆਸੀ ਦਲ ਆਪਦੇ ਆਪਦੇ ਕੰਮ ਲੱਗੇ ਹੋਏ ਨੇ ਤੇ ਨਾਲ ਹੀ ਜੇ ਗੱਲ ਕੀਤੀ ਜਾਵੇ ਜਦੋਂ ਉਹਦੇ ਪਿਛੋਕੜ 'ਚ ਜਾਂਦੇ ਆਗੇ, ਇੱਕ ਲੰਬੀ ਕਾਨੂੰਨੀ ਲੜਾਈ ਵੀ ਰਹੀ ਹੈ, ਪਰ ਸ਼ਾਇਦ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ ਕਿ ਜਦੋਂ ਅਸਲ ਰਾਮ ਮੰਦਿਰ ਨੂੰ ਲੈ ਕੇ ਲੜਾਈ ਸ਼ੁਰੂ ਹੋਈ ਆ, ਉਹ ਸਿੱਖ ਭਾਈਚਾਰੇ ਦੇ ਵੱਲੋਂ ਸ਼ੁਰੂਆਤ ਕੀਤੀ ਗਈ ਸੀ ਤੇ ਬਾਬਾ ਫਕੀਰ ਸਿੰਘ ਜਿਹੜੇ ਕਿ ਨਿਹੰਗ ਸਿੰਘ ਜੱਥੇ ਦੇ ਨਾਲ ਸੀਗੇ, ਉਹਨਾਂ ਦੇ ਵੱਲੋਂ ਪਹਿਲੀ ਵਾਰੀ ਅਯੋਧਿਆ ਦੇ ਉਸ ਜਿਹਨੂੰ ਜੇ ਕਿਹਾ ਜਾਵੇ ਉਹ ਤਾਂ ਬਾਬਰੀ ਮਸਜਿਦ ਦਾ ਢਾਂਚਾ ਸੀਗਾ, ਉੱਥੇ ਉਹ ਹਵਨ ਕਰਦੇ ਨੇ, ਰਾਮ ਰਾਮ ਲਿਖਦੇ ਨੇ। ਯਾਨੀ ਕਿ ਜਿਹੜੀ ਸ਼ੁਰੂਆਤ ਹੋਈ ਪਹਿਲੀ ਲੜਾਈ ਦੀ ਗੱਲ ਕੀਤੀ ਜਾਵੇ ਤਾਂ ਉਹ ਪਹਿਲੀ ਐਫ ਆਈ ਆਰ ਵੀ ਸਿੱਖਾਂ ਦੇ ਉੱਤੇ ਹੁੰਦੀ ਹੈ, ਜਾਂ ਕਹੀਏ ਬਾਬਾ ਫਕੀਰ ਸਿੰਘ ਤੇ ਉਹਨਾਂ ਦੇ ਨਾਲ ਜਿਹੜੇ ਪੱਚੀ ਸਿੰਘ ਸੀਗੇ ਉਹਨਾਂ ਦੇ ਉੱਤੇ ਹੁੰਦੀ ਹੈ। ਤੇ ਉਦੋਂ ਬਾਅਦ ਦੀ ਫਿਰ ਅੱਗੇ ਦੀ ਸ਼ੁਰੂਆਤ ਜਿਹੜੀ ਰਹੀ, ਬਹੁਤ ਪਹਿਲੂ ਆਏ ਉਹਨਾਂ ਦੇ ਵਿੱਚ। ਉਹਨਾਂ ਦੇ ਹੀ ਵੰਸ਼ ਅੱਠਵੇਂ ਵੰਸ਼ ਦੇ ਵਿੱਚੋਂ ਬਾਬਾ ਹਰਜੀਤ ਸਿੰਘ ਰਸੂਲਪੁਰ ਸਾਡੇ ਨਾਲ ਨੇ, ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਹੋ ਸਕਦਾ ਕਿ ਬਹੁਤ ਸਾਰੇ ਘੱਟ ਲੋਕਾਂ ਨੂੰ ਪਤਾ ਹੋਵੇ ਕਿ ਜਦੋਂ ਸੁਪਰੀਮ ਕੋਰਟ ਨੇ ਐਡਾ ਵੱਡਾ ਡਿਸੀਜਨ ਸੁਣਾਇਆ ਤਾਂ ਉਹਦੇ ਵਿੱਚ ਬਕਾਇਦਾ ਤੌਰ ਤੇ ਇਸ ਕਿੱਸੇ ਦਾ ਜ਼ਿਕਰ ਹੈ। ਯਾਨੀ ਕਿ ਕਈ ਲੋਕ ਜੇ ਮੇਰੀ ਇਸ ਗੱਲ ਨੂੰ ਸਮਝਦੇ ਹੋਣ ਵੀ ਇਹ ਕਿੱਥੋਂ ਕੱਢ ਲਿਆਂਦੀ ਜੀ ਗੱਲ, ਕਿਉਂਕਿ ਆਮ ਤੌਰ ਤੇ ਸੋਸ਼ਲ ਮੀਡੀਆ ਤੇ ਅਸੀਂ ਦੇਖਿਆ ਸਾਡੇ ਲੋਕ ਬਹੁਤ ਗਿਆਨੀ ਨੇ ਇਸ ਚੀਜ਼ ਨੂੰ ਲੈ ਕੇ। ਸੁਪਰੀਮ ਕੋਰਟ ਨੇ ਬਕਾਇਦਾ ਤੌਰ ਤੇ ਉਸ ਦਾ ਜ਼ਿਕਰ ਕਰਿਆ, ਯਾਨੀ ਕਿ ਬਹੁਤ ਵੱਡਾ ਆਧਾਰ ਬਣਿਆ ਕਿ ਜਦੋਂ ਸਾਡੇ ਸਿੰਘਾਂ ਨੇ ਸ਼ੁਰੂਆਤ ਪਹਿਲੀ ਲੜਾਈ ਦੀ ਕਰੀ ਸੀ ਤੇ ਪਹਿਲੀ ਐਫ ਆਈ ਆਰ ਦਰਜ ਹੁੰਦੀ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ ਦੇਖੀਏ, ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ ਇਸ ਜੇ ਕਿਹਾ ਜਾਵੇ ਇਨਸੀਡੈਂਟ ਦਾ, ਜਦੋਂ ਇਹ ਸ਼ੁਰੂਆਤ ਹੁੰਦੀ ਆ।
ਜੀ
ਤੁਹਾਡੇ ਪੁਰਖਾਂ ਨੂੰ ਜੇ ਕਹੀਏ ਕਿ ਇੱਕ ਬਹੁਤ ਵੱਡਾ ਮਾਣ, ਜੇ ਅੱਜ ਦੇ ਸਮੇਂ ਦੇ ਹਿਸਾਬ ਦੇ ਨਾਲ ਦੇਖੀਏ ਤਾਂ ਬਹੁਤ ਵੱਡਾ ਮਾਣ ਹੈ ਪਰਿਵਾਰ ਦਾ।
ਜੀ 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 ਜੀ
ਇਹਦੀ ਜਦੋਂ ਜ਼ਿਆਦਾਤਰ ਲੋਕਾਂ ਨੂੰ ਕਿਉਂ ਨਹੀਂ ਪਤਾ ਲੱਗ ਪਾਇਆ ਜੀ? ਪਹਿਲਾ ਸਵਾਲ ਤਾਂ ਮੇਰਾ ਇਹੀ ਰਹੂਗਾ, ਕਿਉਂਕਿ ਸਾਨੂੰ ਵੀ ਜੀ ਦੇਖਿਆ ਜਾਵੇ ਬੜਾ ਅਚੰਭਾ ਜਿਹਾ ਹੋਇਆ ਕਿ ਇੱਕ ਵਾਰੀ ਸੁਣ ਕੇ।
ਕਿਉਂਕਿ ਅਸੀਂ ਜੇ ਦੇਖੀਏ ਜਿਹੜੇ ਲੋਕ ਸਨਾਤਨ ਦੇ ਨਾਲ ਜੁੜੇ ਹੋਏ ਲੋਕ ਨੇ, ਉਹੀ ਅਜੇ ਤੱਕ ਅਯੋਧਿਆ ਗਏ ਨੇ।
ਹੂੰ
ਸਿੱਖ ਬਹੁਤ ਘੱਟ ਹੋਣਗੇ, ਮੈਂ ਕਹਾਂ ਕਿ ਸ਼ਾਇਦ ਪੰਜਾਬ 'ਚ ਉਂਗਲਾਂ 'ਤੇ ਉਹ ਲੋਕ ਹੋਣਗੇ ਜਿਹੜੇ ਆਪਣੇ ਏਰੀਏ 'ਤੇ ਜਾਂ ਆਪਣੇ ਧਰਮ ਤੇ ਦੂਸਰੇ ਧਰਮ ਵਿੱਚ ਜਾਣ 'ਚ ਵਿਸ਼ਵਾਸ ਰੱਖਦੇ ਨੇ।
ਹੂੰ ਹੂੰ
ਮੈਂ ਅਯੋਧਿਆ ਬਹੁਤ ਲੰਬੇ ਸਮੇਂ ਤੋਂ ਜਾ ਰਿਹਾ, ਜਿੱਥੇ ਜਾ ਕੇ ਅਸੀਂ ਇਹ ਚੀਜ਼ ਦੀ ਖੋਜ ਕੀਤੀ, ਉਹ ਸਾਨੂੰ ਸਾਰੀਆਂ ਚੀਜ਼ਾਂ ਮਿਲੀਆਂ ਅਤੇ ਤਾਂ ਸਾਨੂੰ ਜਾ ਕੇ ਉਹਨਾਂ ਚੀਜ਼ਾਂ ਬਾਰੇ ਪਤਾ ਲੱਗਿਆ ਕਿ ਜੋ ਸਾਡੇ ਬਜ਼ੁਰਗ ਸਾਨੂੰ ਪਹਿਲਾਂ ਦੱਸਦੇ ਆਏ ਨੇ ਉਹ ਸਾਰੀਆਂ ਗੱਲਾਂ ਸੱਚ ਨੇ।
ਹੂੰ
ਅਤੇ ਅਯੋਧਿਆ ਵਿੱਚ ਜਿਹੜਾ ਸਿੱਖਾਂ ਦਾ ਜਾਣਾ, ਜਿਹਦੇ ਮੇਨ ਜਿਹੜੇ ਜਥੇਦਾਰ ਸਾਡੇ ਬਜ਼ੁਰਗ ਬਾਬਾ ਫਕੀਰ ਸਿੰਘ ਜੀ ਖਾਲਸਾ ਨਿਹੰਗ ਸਿੰਘ, ਜਿਨ੍ਹਾਂ ਨੇ ਜਾ ਕੇ ਅਠਾਰਾਂ ਸੌ ਅਠਵੰਜਾ ਦੇ ਵਿੱਚ ਆਪਣੇ ਪੱਚੀ ਹੋਰ ਸਾਥੀਆਂ ਦੇ ਨਾਲ, ਸਿੰਘਾਂ ਦੇ ਨਾਲ ਉੱਥੇ ਜਾ ਕੇ ਉਹਨੂੰ ਆਪਣੇ ਕਬਜ਼ੇ 'ਚ ਲਿਆ। ਫਿਰ ਉੱਥੇ ਰਾਮ ਰਾਮ ਲਿਖਿਆ ਜਾਂ ਇੱਕ ਹਵਨ ਕੀਤਾ। ਹੁਣ ਹਵਨ 'ਤੇ ਵੀ ਬਹੁਤ ਸਾਰੇ ਕਿੰਤੂ ਪਰੰਤੂ ਹੁੰਦੀ ਹੈ, ਚਲੋ ਆਪਾਂ ਉਸ ਵਿਸ਼ੇ 'ਤੇ ਨਹੀਂ ਜਾਂਦੇ।
ਇਹ ਮੈਨੂੰ ਇਹ ਮੈਨੂੰ ਵੀ ਕਿਹੜਾ ਲੱਗਿਆ ਸੀਗਾ ਵੀ ਕਿ ਜਿਹੜੇ ਨਿਹੰਗ ਸਿੰਘ ਨੇ, ਤੁਸੀਂ ਵੀ ਜਿਵੇਂ ਬਾਣਾ ਸਰੂਪ ਚੋਂ, ਉਹ ਹਵਨ 'ਚ ਯਕੀਨ ਕਰਦੇ ਨੇ ਜਾਂ ਉਸ ਸਮੇਂ ਇਨਸੀਡੈਂਟ ਕੀ ਬਣਿਆ ਸੀ?
ਜੀ। ਜਦੋਂ ਅਸੀਂ ਸਿੱਖਾਂ ਦੀ ਗੱਲ ਕਰ ਰਹੇ ਹਾਂ, ਸਿੱਖੀ ਦੀ ਗੱਲ ਕਰੀਏ, ਤੇ ਜਿਹੜੇ ਪੂਰਨ ਜਿਹੜੇ ਗੁਰੂ ਦੇ ਸਿੱਖ ਨੇ, ਉਹ ਨਿਹੰਗ ਸਿੰਘ ਹੀ ਸਿੱਖ ਨੇ, ਜਿਹੜੇ ਤਿਆਰ ਬਰ ਤਿਆਰ ਨੇ, ਜਿਨ੍ਹਾਂ ਦੇ ਕੋਲ ਹਰ ਵਕਤ ਮਹਾਰਾਜ ਦੇ ਉਹਨਾਂ ਦੇ ਸ਼ਸਤਰ ਨੇ, ਉਹਨਾਂ ਦੀਆਂ ਬਹੁਤ ਸਾਰੀਆਂ ਨਿਸ਼ਾਨੀਆਂ ਨੇ, ਉਹਨਾਂ ਦਾ ਕਲਚਰ ਨੂੰ ਅਸੀਂ ਅਡਾਪਟ ਕੀਤਾ ਹੋਇਆ।
ਹੂੰ ਹੂੰ
ਜਦੋਂ ਤੁਸੀਂ ਸਿੱਖ ਇਤਿਹਾਸ ਨੂੰ ਪੜ੍ਹਦੇ ਆ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੂਰਨ ਪੁਰਾਤਨ ਬਾਣੀਆਂ ਨੂੰ ਪੜ੍ਹਦੇ ਆ, ਦਸਮ ਦੀ ਬਾਣੀ ਨੂੰ ਪੜ੍ਹਦੇ ਆ, ਸਰਬ ਲੋਹ ਨੂੰ ਪੜ੍ਹਦੇ ਆ, ਸੋ ਉਹਨਾਂ ਗ੍ਰੰਥਾਂ ਦੇ ਜਦੋਂ ਤੁਸੀਂ ਹਵਾਲੇ ਲੈਂਦੇ ਆ, ਤੁਸੀਂ ਜੀਵਨ ਦੇ ਵਿੱਚ ਪੁਰਾਤਨ ਸਿੱਖਾਂ ਦਾ ਇਤਿਹਾਸ ਪੜ੍ਹਦੇ ਆ, ਹਵਨ ਜਿਹੜਾ ਸਾਡਾ ਆਪਣਾ ਇੱਕ ਜੀਵਨ ਦਾ ਪਾਰਟ ਆ, ਕੋਈ ਵੱਖਰਾ ਸਨਾਤਨ ਤੋਂ ਨਿਕਲ ਕੇ ਨਹੀਂ ਆਇਆ, ਇਹ ਸਿੱਖਾਂ ਦਾ ਹੀ ਇੱਕ ਪਾਰਟ ਆ।
ਹੂੰ ਹੂੰ ਹੂੰ
ਜਦੋਂ ਤੋਂ ਧਰਤੀ ਸਜੀ ਆ ਉਦੋਂ ਦਾ ਹੀ ਇਹ ਇੱਕ ਪਾਰਟ ਹੈ।
ਫਿਰ ਬਾਈ ਜਨਵਰੀ ਨੂੰ ਤੁਸੀਂ ਵੀ ਜਾ ਰਹੇ ਹੋ ਜੀ?
ਜੀ। ਬਾਈ ਜਨਵਰੀ ਨੂੰ ਜਿਹੜਾ ਹੈਗਾ ਅਸੀਂ ਪਹਿਲਾਂ ਚਲੇ ਜਾਣਾ, ਦਸ ਜਨਵਰੀ ਨੂੰ ਉੱਥੇ ਅਸੀਂ ਪਹੁੰਚ ਜਾਣਾ ਹੈਗਾ।
ਹੂੰ
ਉਸ ਤੋਂ ਪਹਿਲਾਂ ਵੀ ਨਿਰੰਤਰ ਸਾਡੇ ਗੇੜੇ ਉੱਥੇ ਲੱਗਦੇ ਨੇ ਅਤੇ ਅਸੀਂ ਲੱਗਦੇ ਰਹਿਣੇ ਨੇ।
ਹੂੰ
ਅਤੇ ਲੰਗਰ ਜਿਹੜਾ ਹੈਗਾ ਬਾਬਾ ਫਕੀਰ ਸਿੰਘ ਜੀ ਦੀ ਮੰਨ ਲਓ ਯਾਦ ਵਿੱਚ ਕਹਿ ਲਈਏ, ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੇ ਨਾਲ ਉੱਥੇ ਲੰਗਰ ਦੀ ਸੇਵਾਵਾਂ ਜਿਹੜੀਆਂ ਮਹਾਰਾਜ ਆਪਾਂ 'ਤੇ ਲੈ ਰਿਹਾ ਹੈ।
ਲੰਗਰ ਸੇਵਾ ਤੁਸੀਂ ਕਰੋਗੇ? ਹੂੰ ਇਹ ਜਦੋਂ ਇਹ ਇਹ ਜੇ ਕਿਹਾ ਜਾਵੇ ਜੀ, ਜਿਵੇਂ ਸੁਪਰੀਮ ਕੋਰਟ ਨੇ ਵੀ ਜ਼ਿਕਰ ਕਰਿਆ ਨਾਲ ਨਾਲ, ਖੈਰ ਉਹ ਕਾਪੀ ਵੀ ਚਲਾਵਾਂਗੇ। ਇਹ ਤੁਹਾਨੂੰ ਤਾਂ ਖੈਰ ਕਿਉਂਕਿ ਤੁਹਾਡੇ ਪਰਿਵਾਰ 'ਚ ਲਗਾਤਾਰ ਗੱਲਾਂ ਹੁੰਦੀਆਂ ਰਹਿੰਦੀਆਂ ਹੋਣੀਆਂ, ਵੰਸ਼ ਦਰ ਵੰਸ਼ ਅੱਗੇ ਅੱਗੇ, ਜਿਵੇਂ ਕਹੀਏ ਬਜ਼ੁਰਗਾਂ ਨੇ ਦੱਸੀਆਂ ਹੋਣੀਆਂ, ਸੁਣਾਈਆਂ ਹੋਣੀਆਂ, ਜਿਵੇਂ ਕਹੀਏ ਬਾਤਾਂ ਕਹਾਣੀਆਂ।
ਜੀ ਜੀ।
ਤੁਹਾਡਾ ਇਹ ਜਦੋਂ ਪੂਰਾ ਮਾਮਲਾ ਚੱਲਿਆ ਉਦੋਂ ਵੀ ਕੋਈ ਉੱਥੇ ਜਾਣਾ ਹੋਇਆ ਜਾਂ ਇਹ ਸੀਗਾ ਵੀ ਠੀਕ ਹੈ ਉਹ ਕੇਸ ਆਪਦੇ ਤੌਰ ਤੇ ਚੱਲਦਾ ਰਿਹਾ ਤੇ ਹਵਾਲਾ ਦਿੰਦੇ ਰਹੇ ਉਸ ਸਮੇਂ ਦਾ?
ਨਹੀਂ, ਇਹਦੇ ਵਿੱਚ ਜਿਹੜਾ ਜਿਹੜਾ ਮੇਨ ਜਿਹੜਾ ਇਹਦੇ ਵਿੱਚ ਬਾਬਾ ਫਕੀਰ ਸਿੰਘ ਦੇ ਨਾਮ ਤੋਂ ਜਿਹੜਾ ਅੱਗੇ ਐਵੀਡੈਂਸ ਜਾਂ ਕਰਨੇ, ਹੋਰ ਸਾਰੀਆਂ ਚੀਜ਼ਾਂ ਨੂੰ ਪ੍ਰੋਵਾਈਡ ਕਰਨਾ, ਆਪਣੇ ਇੱਕ ਦਿੱਲੀ ਤੋਂ ਨੇ ਰਵੀ ਰੰਜਨ ਸਿੰਘ ਜੀ ਝਟਕਾ ਵਾਲੇ ਨੇ, ਉਹਨਾਂ ਨੇ ਹੀ ਇਹਨੂੰ ਜਿਹੜਾ ਹੈਗਾ ਮੇਨ ਪ੍ਰੈਜ਼ੈਂਟ ਕੀਤਾ।
ਹੂੰ
ਮੇਰੀ ਉਹਨਾਂ ਦੇ ਨਾਲ ਲੰਬੇ ਸਮੇਂ ਤੋਂ ਡਿਸਕਸ਼ਨ ਚੱਲਦੀ ਆ, ਉਹਨਾਂ ਨਾਲ ਮੀਟਿੰਗਸ ਹੁੰਦੀਆਂ ਰਹਿੰਦੀਆਂ ਨੇ।
ਹੂੰ
ਜਿਵੇਂ ਲੋਕ ਆਪਣੇ ਪਰਿਵਾਰ ਵਿੱਚ ਕੀ ਕਰਦੇ ਨੇ, ਆਪਣੇ ਦਾਦਿਆਂ ਪੜਦਾਦਿਆਂ ਦੀ ਜ਼ਮੀਨ ਨੂੰ ਖੋਜਣ ਦੀ ਕੋਸ਼ਿਸ਼ ਕਰਦੇ ਨੇ, ਪਰ ਮੇਰੀ ਇੱਦਾਂ ਦਾ ਕੋਈ ਰੁਝਾਨ ਨਹੀਂ ਰਿਹਾ ਅਤੇ ਮੇਰਾ ਹਮੇਸ਼ਾ ਹੀ ਰਿਹਾ ਕਿ ਕਿਤੇ ਨਾ ਕਿਤੇ ਸਾਡੇ ਪੁਰਖਿਆਂ ਨੇ ਜਿਹੜੀ ਕਿਤੇ ਕੁਰਬਾਨੀ ਕੀਤੀ ਆ, ਉਹਨਾਂ ਨੂੰ ਜਦੋਂ ਕਿਤੇ ਸਾਨੂੰ ਪਤਾ ਲੱਗਿਆ, ਉਹਨੂੰ ਖੋਜਣ ਦੀ ਕੋਸ਼ਿਸ਼ ਕੀਤੀ ਅਤੇ ਉਹ ਚੀਜ਼ ਜਿਹੜੀ ਆ ਸਾਡੇ ਵਾਸਤੇ ਇੱਕ ਵੱਡੇ ਮਾਣ ਦੀ ਗੱਲ ਆ ਕਿ ਅਸੀਂ ਉਹਨਾਂ ਦੇ ਪਰਿਵਾਰ ਵਿੱਚੋਂ ਆ ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਜਦੋਂ ਸਾਡੇ ਕੋਲ ਬਹੁਤ ਸਾਰੇ ਸਾਧਨ ਨਹੀਂ ਤੇ ਉਸ ਸਮੇਂ ਉਸ ਰਾਮ ਮੰਦਰ ਨੂੰ ਆਜ਼ਾਦ ਕਰਾਉਣ ਵਾਸਤੇ ਪਹਿਲਾ ਮੋਰਚਾ ਸਾਡੇ ਪੁਰਖਿਆਂ ਨੇ ਲਗਾਇਆ।
ਹੂੰ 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 ਸਿੰਘਾਂ ਦੇ ਨਾਲ ਜਿਵੇਂ ਆਪਾਂ ਨੂੰ ਪਤਾ ਵੀ ਉਸ ਸਮੇਂ ਦੇ ਦੌਰਾਨ ਜਿਹੜੀ ਮੁਗਲਾਂ ਦੇ ਨਾਲ ਜਿਸ ਤਰ੍ਹਾਂ ਦਾ ਲੜਾਈ ਚੱਲਦੀ ਰਹੀ ਲਗਾਤਾਰ, ਤੇ ਜਿਹੜਾ ਮੇਨ ਤਾਂ ਗੱਲ ਜ਼ੁਲਮ ਦੀ ਸੀਗੀ ਉਸ ਸਮੇਂ ਦੇ ਦੌਰਾਨ, ਜੇ ਕਹੀਏ ਬਾਬਾ ਜੀ ਹੁਣਾਂ, ਕਿਉਂਕਿ ਤੁਹਾਨੂੰ ਤਾਂ ਜ਼ਿਆਦਾ ਪਰਿਵਾਰਕ ਤੌਰ ਤੇ ਪਤਾ ਹੋਣੀ ਹੈ, ਬਾਬਾ ਜੀ ਹੁਣਾਂ ਦਾ ਜਾਣਾ ਕਿਵੇਂ ਹੋਇਆ ਸੀ ਉਸ ਸਮੇਂ ਵੀ ਇਹੀ ਕੋਈ ਇੱਕ ਉੱਥੇ ਰਾਬਤਾ ਬਣਿਆ?
ਜੀ। ਕਿਉਂਕਿ ਉਦੋਂ ਜਿਹੜੇ ਸਾਡੇ ਲੋਕ ਇੰਨੇ ਕੱਟੜਵਾਦੀ ਨਹੀਂ ਤੇ ਹੁੰਦੇ। ਹੁਣ ਤਾਂ ਕਿ ਛੋਟੀ ਜਿਹੀ ਗੱਲ ਨੂੰ ਲੈ ਕੇ ਇੰਨਾ ਕੁ ਪ੍ਰਚਾਰਿਆ ਜਾਂਦਾ ਕਿ ਉਹਦੇ ਵਿੱਚ ਕੋਈ ਮੰਨ ਲਓ ਜਾਨ ਹੀ ਨਹੀਂ ਛੱਡਦੇ ਹੈਗੇ। ਉਦੋਂ ਸਾਰੇ ਜਿਹੜੇ ਲੋਕ ਸੀਗੇ ਸਾਰੇ ਮਿਲ ਕੇ ਰਹਿੰਦੇ ਸੀਗੇ, ਆਪਸੀ ਭਾਈਚਾਰਕ ਸਾਂਝ ਤੀ ਸਾਡੇ ਜਿਹੜਾ ਉਹਨਾਂ ਦਾ ਆਪਣਾ ਆਪਣਾ ਮੰਨਣਾ ਹੁੰਦਾ ਸੀਗਾ। ਜ਼ਰੂਰੀ ਨਹੀਂ ਜਿਵੇਂ ਅੱਜ ਸਾਡੇ ਬਹੁਤ ਨੱਬੇ ਪਰਸੈਂਟ ਮੈਂ ਕਹਾਂਗਾ ਕਿ ਜੇ ਤੁਸੀਂ ਲੋਕਾਂ ਨੂੰ ਦੇਖੀਏ ਉਹ ਸਿੱਖੀ ਤੇ ਮੁਨਕਰ ਹੁੰਦੇ ਜਾ ਰਹੇ ਨੇ। ਜਿਹੜੇ ਸਿੱਖੀ ਨੂੰ ਛੱਡ ਕੇ ਉਹ ਕੱਟੜਵਾਦ ਕਹਿ ਸਕਦੇ ਆ, ਕਿਆ ਉਹਦਾ ਕਾਰਨ ਹੈ ਉਹ ਬੈਟਰ ਜਾਣਦੇ ਨੇ। ਲੋਕ ਧਰਮ ਨੂੰ ਛੱਡ ਕੇ ਕ੍ਰਿਸਚਨ ਬਣਦੇ ਜਾ ਰਹੇ ਨੇ। ਦੂਜੇ ਪਾਸੇ ਅਸੀਂ ਸਾਡੀ ਸਿੱਖੀ ਘਟਦੀ ਜਾ ਰਹੀ ਹੈ। ਜੇ ਕੋਈ ਬੰਦਾ ਕਿਸੇ ਅੱਜ ਕਿਸੇ ਸਨਾਤਨ ਦੇ ਜਾ ਕੇ ਜਾ ਰਿਹਾ ਤਾਂ ਉੱਥੇ ਕੋਈ ਉਹਦੀ ਗੱਲ ਕਰ ਰਿਹਾ ਤਾਂ ਮੈਨੂੰ ਨਹੀਂ ਲੱਗਦਾ ਕੋਈ ਮਾੜੀ ਗੱਲ ਹੈ।
ਪਰ ਦੇਖਿਆ ਜਾਵੇ, ਚਲੋ ਮੈਂ ਉਸ ਗੱਲ ਤੇ ਵੀ ਆਉਂਗਾ ਪਹਿਲਾਂ ਤਾਂ, ਕਿਉਂਕਿ ਹਰ ਕੋਈ ਜਦੋਂ ਇਸ ਤਰ੍ਹਾਂ ਦਾ ਪਤਾ ਲੱਗਦਾ ਕਿਸੇ ਨੂੰ ਵੀ ਅਯੋਧਿਆ ਦੇ ਵਿੱਚ ਸਿੰਘਾਂ ਨੇ ਪਹਿਲਾਂ ਇੱਕ ਤਰ੍ਹਾਂ ਦਾ ਮੋਰਚਾ ਲਾਇਆ ਤੇ ਐਫ ਆਈ ਆਰ ਦਰਜ ਹੋਈ, ਉਹ ਜਿਹੜੀ ਐਫ ਆਈ ਆਰ ਸੀਗਾ ਜੀ, ਜੇ ਕਹੀਏ ਕਿ ਜਦੋਂ ਇਹ ਪੂਰਾ ਮਾਮਲਾ ਕੋਰਟ ਦੇ ਵਿੱਚ ਗਿਆ, ਬਹੁਤ ਤਰ੍ਹਾਂ ਦੇ ਵਾਦ ਵਿਵਾਦ ਹੋਏ, ਵਾਰੀ-ਵਾਰੀ ਜ਼ਿਕਰ ਹੋਇਆ ਉਸ ਐਫ ਆਈ ਆਰ ਦਾ।
ਬਿਲਕੁਲ, ਉਹਦੇ ਉਹੀ ਇੱਕ ਮੇਨ ਐਵੀਡੈਂਸ ਸੀ ਕਿ ਸੁਪਰੀਮ ਕੋਰਟ ਕੋਰਟ ਕੀ ਕਹਿੰਦੀ ਆ ਕਿ ਪੰਜ ਹਜ਼ਾਰ ਸਾਲ ਪਹਿਲਾਂ ਇਸ ਧਰਤੀ ਤੇ ਕੀ ਹੋਣਾ, ਪੰਜ ਹਜ਼ਾਰ ਸਾਲ ਬਾਅਦ ਕੀ ਨਹੀਂ ਹੋਣਾ, ਇਹ ਕਿਸੇ ਨੂੰ ਨਹੀਂ ਪਤਾ। ਲੇਕਿਨ ਦੋ ਸੌ ਸਾਲ ਪੰਜ ਸੌ ਸਾਲ ਦਾ ਸਾਡੇ ਕੋਲ ਇੱਕ ਇਤਿਹਾਸਕ ਤੱਥ ਹੁੰਦੇ ਨੇ। ਸਾਡੇ ਕੋਲ ਉਸ ਮੰਦਿਰ ਤੇ ਇੱਕ ਉਹ ਲੜਾਈ ਜਿਹੜੀ ਆ, ਜਿਹੜੀ ਉਹਨੂੰ ਆਜ਼ਾਦੀ ਦੀ ਲੜਾਈ ਕਹਿ ਸਕਦੇ ਆ ਤੁਸੀਂ, ਉਹ ਲੜਾਈ ਦਾ ਇੱਕ ਤੱਥ ਹੀ ਜਿਹੜਾ ਬਾਬਾ ਫਕੀਰ ਸਿੰਘ ਖਾਲਸਾ ਜੀ ਦੇ ਨਾਮ ਤੇ ਸੀਗਾ, ਜਿਹਦੇ ਆਧਾਰ ਤੇ ਫਿਰ ਪੂਰੀ ਸਟੇਟਮੈਂਟ ਜਿਹੜੀ ਆ ਸੁਪਰੀਮ ਕੋਰਟ ਨੇ ਦਿੱਤੀ ਆ।
ਪਰ ਇਹਦੇ 'ਚ ਦੇਖੀਏ ਸਿੰਘ ਸਾਹਿਬ ਕਿ ਹੁਣ ਇਹ ਇੱਕ ਬਹੁਤ ਵੱਡਾ ਜੇ ਕਹੀਏ ਮਾਣਮੱਤਾ ਇਤਿਹਾਸ ਆ ਦੂਜੇ ਪਾਸੇ ਦੇਖਿਆ ਜਾਵੇ ਫਿਰ ਸਿੱਖੀ ਵੱਲੋਂ ਇਹਨੂੰ ਪ੍ਰਮੋਟ ਕਿਉਂ ਨਹੀਂ ਕੀਤਾ ਗਿਆ ਹੈਗਾ?
ਜੀ।
ਕਿਉਂ ਨਹੀਂ ਦੱਸਣ ਦੀ ਕੋਸ਼ਿਸ਼ ਕਰੀ ਵੀ ਦੇਖੋ ਜੀ ਸਿੰਘਾਂ ਨੇ, ਕਿਉਂਕਿ ਇਹ ਸਾਡੇ ਵਾਸਤੇ ਮਾਣ ਦੀ ਗੱਲ ਹੈ ਕਿ ਜੇ ਸਨਾਤਨ ਪਿੱਛੇ ਪਹਿਲਾਂ ਸਿੰਘਾਂ ਨੇ ਮੋਰਚਾ ਲਾਇਆ
ਜੀ। ਇਹਦੇ ਵਿੱਚ ਬਹੁਤ ਸਾਰੇ ਇਕੱਲੇ ਸਾਡੇ ਬਜ਼ੁਰਗਾਂ ਦੀ ਗੱਲ ਨਹੀਂ, ਜੇ ਤੁਸੀਂ ਇੱਕ ਗੱਲ ਕਹੀ ਬਾਬਾ ਬਘੇਲ ਸਿੰਘ ਜਿਨ੍ਹਾਂ ਨੇ ਮੇਰਠ ਨੂੰ ਫਤਿਹ ਕੀਤਾ, ਉਹਨਾਂ ਦਾ ਕਿਸੇ ਨੇ ਦਿਨ ਕਦੋਂ ਮਨਾਇਆ ਤੇ ਉਹਨਾਂ ਦੇ ਬਾਰੇ ਕਿੰਨਾ ਕੁ ਸਾਨੂੰ ਪੜ੍ਹਾਇਆ ਜਾਂਦਾ। ਸਾਨੂੰ ਸਿੱਖੀ ਤੇ ਸਾਡੀ ਸਿੱਖਾਂ ਦੀ ਇੱਕ ਕਮੀ ਰਹਿ ਗਈ ਆ। ਮੈਨੂੰ ਲੱਗਦਾ ਕਿ ਜਿਹੜੇ ਸਿੱਖ ਨੇ ਉਹ ਪੜ੍ਹਨਾ ਛੱਡ ਗਏ ਨੇ। ਉਹ ਸਿਰਫ ਕੀ ਆ ਆਰਗੂਮੈਂਟਸ ਜਾਂ ਅਸੀਂ ਤਤਕਾਰ ਦੇ ਨਾਲ ਗੱਲ ਕਰਨੀ ਜਾਣਦੇ ਆ, ਇਹ ਨਹੀਂ ਜੀ ਉਹ ਨਹੀਂ ਜੀ, ਇਹਨਾਂ ਚੀਜ਼ਾਂ ਕਰਕੇ ਜਿਹੜਾ ਅਸੀਂ ਸਾਡੀ ਸਿੱਖੀ ਜਿਹੜੀ ਘਟਦੀ ਜਾ ਰਹੀ ਆ।
ਤੇ ਬਾਬਾ ਜੀ ਦੇਖੀਏ ਜਿਹੜੇ ਹਿਸਾਬ ਦੇ ਨਾਲ ਸਮਾਂ ਦਾ ਸਮਾਂ ਚੀਜ਼ਾਂ ਵਧੀਆਂ ਗਈਆਂ, ਹੁਣ ਜੇ ਮੈਂ ਗੱਲ ਤੁਹਾਡੇ ਕਰਾਂ, ਜਿਵੇਂ ਤੁਸੀਂ ਬਾਣ ਦੇ ਵਿੱਚ ਜਿਵੇਂ ਰੁਦਰਾਕਸ਼ ਵੀ ਤੁਸੀਂ ਪਾਇਆ, ਤੁਹਾਨੂੰ ਲੈ ਕੇ ਵੀ ਕਿੰਤੂ ਪਰੰਤੂ ਕਰਦੇ ਹੋਣੇ ਲੋਕ?
ਦੇਖੋ, ਕਰਨ ਵਾਲਾ ਕੁਛ ਕਰੀ ਜਾਵੇ, ਜਿਹਨੂੰ ਰੁਦਰਾਕਸ਼ ਬਾਰੇ ਪਤਾ ਨਹੀਂ ਹੈਗਾ ਉਹ ਕਹਿ ਸਕਦਾ ਗਲ ਵਿੱਚ ਰੁਦਰਾਕਸ਼ ਪਾਇਆ ਕੋਈ ਮਾੜੀ ਗੱਲ ਨਹੀਂ ਕੀਤੀ ਹੈਗੀ, ਇੱਕ ਚੰਗੀ ਚੀਜ਼ ਆ।
ਹੂੰ
ਚਾਹੇ ਸਾਡੇ ਧਰਮ ਨਹੀਂ, ਕਿਸੇ ਧਰਮ ਦੀ ਇੱਕ ਅੱਛੀ ਚੀਜ਼ ਨੂੰ ਮੈਂ ਅਗਰ ਮੈਂ ਗਲ ਵਿੱਚ ਅਡਾਪਟ ਕੀਤਾ, ਕੋਈ ਬੁਰਾ ਨਹੀਂ ਕੀਤਾ ਹੋਇਆ।
ਹੂੰ ਪਰ ਸਾਡੇ ਤਾਂ ਅਸੀਂ ਦੇਖਿਆ ਬਹੁਤ ਚੀਜ਼ਾਂ ਦੇ, ਤੁਸੀਂ ਵੀ ਦੇਖਦੇ ਹੋਣੇ ਸੋਸ਼ਲ ਮੀਡੀਆ ਤੇ ਵਾਦ ਵਿਵਾਦ ਹੁੰਦੇ ਨੇ, ਜੇ ਕੋਈ ਖੰਭਣੀ ਵਾਲੇ ਵਾਲਾ ਇਹ ਕਹਿੰਦੇ ਨੇ ਹਿੰਦੂਵਾਦੀ ਸੋਚਦੇ ਨੇ ਜੀ, ਇਹ ਭੜਕਾ ਰਹੇ ਨੇ ਸੋਚ ਨੂੰ।
ਇਹਦੇ ਵਿੱਚ ਕੋਈ ਭੜਕਣ ਵਾਲੀ ਗੱਲ ਨਹੀਂ ਹੈਗੀ।
ਹੂੰ
ਅਗਰ ਤੁਸੀਂ ਦੇਖੀਏ ਕਿ ਮੈਂ ਰੁਦਰਾਕਸ਼ ਕੋਈ ਅੱਜ ਦੇ ਨਹੀਂ ਪਾਏ ਵੇ, ਅੱਛੇ ਇਹ ਕੁਲ ਕੋਈ ਦੋ ਸੌ ਸਾਲ ਪੁਰਾਣੇ ਇਹ ਰੁਦਰਾਕਸ਼ ਨੇ, ਠੀਕ ਹੈ।
ਹੂੰ
ਸਾਡੇ ਪਰਿਵਾਰ ਕੋਲ ਇੱਕ ਮਾਲਾ ਵੀ ਹੈ, ਉਸ ਜਿਹੜੇ ਇੱਕ ਸਾਡੇ ਕੋਲ ਪੁਰਾਣਾ ਸ਼ਸਤਰ ਵੀ ਹੈ ਜਿਹੜਾ ਦੋ ਸੌ ਸਾਲ ਦੇ ਕਰੀਬ ਪੁਰਾਣਾ ਹੋ ਸਕਦਾ, ਠੀਕ ਹੈ। ਇੱਦਾਂ ਦਾ ਕੋਈ ਪਾਰਟ ਨਹੀਂ ਹੈਗਾ। ਜਿਹੜੇ ਲੋਕ ਕਿੰਤੂ ਪਰੰਤੂ ਵਾਲੇ ਆ, ਉਹ ਕਿਸੇ 'ਤੇ ਵੀ ਚੱਕ ਕੇ ਕਰ ਲੈਂਦੇ ਨੇ।
ਹੂੰ
ਜੇ ਤੁਸੀਂ ਕੜੇ ਦਾ ਇਤਿਹਾਸ, ਕਿਉਂਕਿ ਉਹ ਲੋਕ ਨੇ ਜਿਨ੍ਹਾਂ ਨੇ ਪੂਰਾ ਇਤਿਹਾਸ ਪੜ੍ਹਿਆ ਨਹੀਂ, ਜਿਹੜੇ ਇਹਨਾਂ ਚੀਜ਼ਾਂ 'ਤੇ ਕਿੰਤੂ ਪਰੰਤੂ ਕਰਦੇ ਨੇ, ਜਾਂ ਉਹਨਾਂ ਨੂੰ ਇਹ ਮੈਂ ਕਹਾਂਗਾ ਕਿ ਪਹਿਲਾਂ ਤੁਸੀਂ ਕਿਸੇ ਦਲ ਦੇ ਵਿੱਚ, ਸਪੈਸ਼ਲ ਕਿਸੇ ਦਲ ਦੇ ਵਿੱਚ ਜਾ ਕੇ ਦਸਮ ਦੀ ਬਾਣੀ ਦੀ ਸੰਥਿਆ ਲਓ ਅਤੇ ਦਸਮ ਦੀ ਬਾਣੀ ਨੂੰ ਸੁਣੋ ਅਤੇ ਪੜ੍ਹੋ, ਫਿਰ ਉਹਨੂੰ ਵਿਚਾਰੋ, ਫਿਰ ਆ ਕੇ ਬੰਦਾ ਤਤਕਾਰ ਦੇ ਨਾਲ ਗੱਲ ਕਰੇ।
ਹੂੰ ਹੂੰ ਪਰ ਹੁਣ ਜਿਹੜਾ ਸਮਾਂ ਆ ਗਿਆ ਜੀ, ਇੱਕ ਤਾਂ ਜੇ ਕਿਹਾ ਜਾਵੇ ਜਿਵੇਂ ਹੁਣ ਨਿਹੰਗ ਸਿੰਘ ਬਾਬਾ ਫਕੀਰ ਸਿੰਘ ਹੋਣੇ ਸੀਗੇ, ਇੱਕ ਸਮਾਂ ਅੱਜ ਦਾ, ਅੱਜ ਦੇ ਸਮੇਂ 'ਚ ਜਦੋਂ ਗੱਲ ਹੁੰਦੀ ਆ, ਤੁਹਾਨੂੰ ਲੱਗਦਾ ਵੀ ਅੱਜ ਦੀ ਮਾਨਸਿਕਤਾ ਇਹ ਤਾਂ ਠੀਕ ਹੈ ਵੀ ਇਨਸਾਨੀਅਤ ਤੌਰ ਤੇ ਤਾਂ ਅਸੀਂ ਇੱਕ ਦੂਜੇ ਦਾ ਜ਼ਰੂਰ ਸਾਥ ਦਿੰਦੇ ਹਾਂ, ਕੋਈ ਧਰਮ ਨਹੀਂ ਦੇਖਦਾ ਹੈਗਾ ਬੰਦਾ, ਖੈਰ ਇਹ ਸਾਡੇ 'ਚ ਹਜੇ ਵੀ ਮੌਜੂਦ ਹੈ, ਬਚਿਆ ਹੋਇਆ ਸਾਡੇ ਗੁਰੂਆਂ ਦੀ ਜੋ ਬਾਣੀ ਦਿੱਤੀ ਹੋਈ ਆ, ਪਰ ਲੱਗਦਾ ਤੁਹਾਨੂੰ ਕਿਤੇ ਨਾ ਕਿਤੇ ਵੀ ਜੇ ਅੱਜ ਦੇ ਸਮੇਂ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਲੋਕਾਂ 'ਚ ਉਹ ਭਾਈਵਾਲਤਾ ਨਹੀਂ ਰਹੀ ਜੋ ਸਾਡੇ ਬਜ਼ੁਰਗਾਂ 'ਚ ਸੀਗੀ?
ਜੀ। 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 ਦੇਖੋ, ਜੇ ਸਾਡੇ ਬਜ਼ੁਰਗਾਂ 'ਚੋਂ ਭਾਈਵਾਲਤਾ ਤੀ, ਉਹਨਾਂ ਦੇ ਵਿੱਚੋਂ ਇਸ ਦੇਸ਼ ਪ੍ਰਤੀ, ਇਸ ਸਮਾਜ ਪ੍ਰਤੀ, ਚਾਹੇ ਸਨਾਤਨ ਪ੍ਰਤੀ, ਕਿਸੇ ਵੀ ਧਰਮ ਪ੍ਰਤੀ ਤੁਸੀਂ ਕਹਿ ਸਕਦੇ, ਜੇ ਪ੍ਰੇਮ ਸੀ ਤਾਂ ਉਹ ਉੱਥੇ ਗਏ।
ਹੂੰ ਹੂੰ ਹੂੰ
ਤਾਂ ਅੱਜ ਅੱਜ ਦੇ ਜ਼ਮਾਨੇ ਦੇ ਵਿੱਚ ਕਿੰਨੇ ਕੁ ਲੋਕ ਨੇ ਜਿਹੜੇ ਅਯੋਧਿਆ ਨੂੰ ਗਏ ਹੋਣਗੇ?
ਹੂੰ
ਸ਼ਾਇਦ ਹੀ ਕੋਈ ਹੋਵੇ। ਉਹ ਉਸ ਜ਼ਮਾਨੇ ਦੇ ਵਿੱਚ ਗਏ, ਉਹ ਗੁਰੂ ਨਾਨਕ ਸਾਹਿਬ ਮੱਕੇ ਤੱਕ ਗਏ।
ਹੂੰ
ਕਰਨ ਵਾਲੇ ਦੇ ਕਮੈਂਟ ਤਾਂ ਗੁਰੂ ਸਾਹਿਬ ਵੀ ਉਸ ਸਮੇਂ ਕਰਦੇ ਰਹੇ ਨੇ।
ਬਿਲਕੁਲ।
ਜੇ ਅੱਜ ਦੇ ਲੋਕ ਗੁਰੂ ਸਾਹਿਬ ਦੇ ਨਾਲ ਹੁੰਦੇ, ਕਿਆ ਤੁਸੀਂ ਇਹ ਸੋਚ ਲੈਂਦੇ ਕਿ ਗੁਰੂ ਸਾਹਿਬ ਮੱਕੇ ਚਲੇ ਜਾਂਦੇ?
ਹੂੰ
ਉਹਨਾਂ ਨੇ ਤਾਂ ਕਹਿਣਾ ਸੀਗਾ ਕਿ ਮਹਾਰਾਜ ਉੱਥੇ ਗਏ ਨੇ ਜੀ, ਇਹ ਪ੍ਰਸ਼ਾਦਾ ਉਹਨਾਂ ਦੇ ਹੱਥ ਦਾ ਕਿਉਂ ਛਕਿਆ ਜੀ, ਇਹਨਾਂ ਨੇ ਇਹ ਨਹੀਂ ਕੀਤਾ।
ਹੂੰ
ਜਦੋਂ ਜੋ ਨਾ ਆਪਣੇ ਸਿੱਧਾਂ ਕੋਲ ਗਏ ਤਾਂ ਮਹਾਰਾਜ ਸਿੱਧਾਂ ਦਾ ਬਾਣਾ ਪਾ ਕੇ ਗਏ।
ਹੂੰ
ਇਹ ਸਤਿਗੁਰਾਂ ਦੀ ਇਹੀ ਬਣਾਈ ਹੋਈ ਮਾਇਆ, ਜੇ ਤੁਸੀਂ ਉਹਨਾਂ ਵਿੱਚ ਜਾਓਗੇ, ਤੁਸੀਂ ਵਿਚਰੋਗੇ, ਕੋਈ ਬੁਰਾ ਕੰਮ ਨਹੀਂ। ਅਸੀਂ ਸਿੱਖੀ ਨੂੰ ਹੀ ਪ੍ਰਮੋਟ ਕਰਨ ਵਾਸਤੇ ਚੱਲੇ ਹਾਂ
ਇਹਦੇ 'ਚ ਹੁਣ ਜਿਵੇਂ ਤੁਹਾਡਾ ਅਯੋਧਿਆ 'ਚ ਜਿਉਂ ਜਿਉਂ ਹੁਣ ਲੋਕਾਂ ਨੂੰ ਪਤਾ ਲੱਗੂ, ਇੱਕ ਤਾਂ ਮੈਂ ਕਹਿੰਦਾ ਬਹੁਤ ਵਧੀਆ ਹੋਇਆ ਕਿ ਚਲੋ ਦੇਰ ਨਾਲ ਹੀ ਸਹੀ ਪਰ ਇਹ ਚੀਜ਼ ਲੋਕਾਂ ਦੇ ਸਾਹਮਣੇ ਆਊਗੀ। ਸਾਡੇ ਵੀ ਬਹੁਤ ਲੋਕ ਇਸ ਚੀਜ਼ ਨੂੰ ਲੈ ਕੇ ਮਾਣ ਕਰਨਗੇ ਕਿ ਸਿੰਘਾਂ ਨੇ ਉੱਥੇ ਮੋਰਚਾ ਲਾਇਆ। ਪਰ ਲੱਗਦਾ ਵੀ ਇਸ ਚੀਜ਼ਾਂ ਨੂੰ ਲੈ ਕੇ ਸ਼ੁਰੂ ਤੋਂ ਹੀ ਬੱਚਿਆਂ ਨੂੰ ਵੀ ਨੌਲੇਜ ਹੋਣੀ ਚਾਹੀਦੀ ਸੀਗੀ। ਲੱਗਦਾ ਵੀ ਜਿਹੜੀ ਅਯੋਧਿਆ ਦੀ ਅੱਜ ਨਾਅਰੇ ਵੀ ਕਈ ਹਿੰਦੂਆਂ ਦੀ ਵੀ ਮੈਂ ਤਾਂ ਗੱਲ ਕਰੂੰਗਾ ਕਿ ਜਿਹੜੀ ਗੱਲ ਕਰਦੇ ਉਹਨਾਂ ਨੂੰ ਵੀ ਨਹੀਂ ਸ਼ਾਇਦ ਪਤਾ ਹੋਣਾ ਵੀ ਸਿੰਘਾਂ ਨੇ ਉਸ ਸਮੇਂ ਦੇ ਦੌਰਾਨ ਸ਼ੁਰੂਆਤ ਉਹਨਾਂ ਨੇ ਕਰੀ ਸੀਗੀ।
ਜੀ। ਨੱਬੇ ਪਰਸੈਂਟ ਲੋਕ ਨੇ ਜਿਹੜੇ ਕਿਸੇ ਵੀ ਧਰਮ ਦੇ ਹੋਣ, ਉਹ ਆਪਣੀ ਅਧੂਰੀ ਜਾਣਕਾਰੀ ਦੇ ਹੀ ਮੁਹਤਾਜ ਹੁੰਦੇ ਨੇ।
ਹੂੰ ਹੂੰ
ਤੇ ਮੈਂ ਇਹ ਜ਼ਰੂਰ ਕਹਾਂ ਕਿ ਸਭ ਤੋਂ ਵੱਡੀ ਗੱਲ, ਇਸ ਸਮੇਂ ਦੇ ਵਿੱਚ ਇਹ ਜਿਹੜਾ ਸਾਡਾ ਜਿਹੜਾ ਉਪਰਾਲਾ ਹੈ ਜਾਂ ਸਾਡਾ ਅਯੋਧਿਆ ਜਾਣਾ, ਸਾਡੇ ਪੁਰਖਿਆਂ ਦੀ ਉਹਨੂੰ ਆਜ਼ਾਦੀ ਲੈਣਾ, ਜਿਹੜੇ ਪੰਜਾਬ ਤੋਂ ਬਾਹਰ ਸਿੱਖ ਰਹਿੰਦੇ ਨੇ, ਮੈਂ ਕਹਾਂ ਕਿ ਬੇਅੰਤ ਸਿੱਖ ਜਿਹੜੇ ਪੰਜਾਬ ਤੋਂ ਬਾਹਰ ਹਿੰਦੁਸਤਾਨ ਦੇ ਪੂਰੇ ਭਾਰਤ ਵਿੱਚ ਰਹਿ ਰਹੇ ਨੇ, ਉਹ ਵੱਖ-ਵੱਖ ਵਪਾਰ ਕਰਦੇ ਨੇ, ਉਹਨਾਂ ਵਾਸਤੇ ਇੱਕ ਬਹੁਤ ਵਧੀਆ ਮੈਸੇਜ ਹੋਊਗਾ।
ਹੂੰ ਹੂੰ
ਕਿਉਂਕਿ ਅਸੀਂ ਪੰਜਾਬ ਵਿੱਚ ਰਹਿੰਦੇ ਨੇ, ਇੱਥੇ ਗੱਲਾਂ ਤੁਸੀਂ ਕਰ ਲੈਂਦੇ ਹੋ, ਜਦੋਂ ਤੁਸੀਂ ਪੰਜਾਬ ਤੇ ਬਾਹਰ ਜਾਂਦੇ ਹੋ ਤਾਂ ਸਾਡੀਆਂ ਗੱਲਾਂ ਦਾ ਅਸਰ ਉਹਨਾਂ ਸਾਡੇ ਸਿੱਖ ਭਾਈਚਾਰਿਆਂ ਨੂੰ ਭੁਗਤਣਾ ਪੈਂਦਾ।
ਹੂੰ ਹੂੰ
ਤੁਸੀਂ ਬਹੁਤ ਸਾਰੀਆਂ ਪਿਛਲੇ ਸਮੇਂ ਦੇ ਵਿੱਚ ਅਜਿਹੇ ਕਾਰਨਾਮੇ ਜਾਂ ਤੁਸੀਂ ਵੀਡੀਓਜ਼ ਦੇਖੇ ਜਿੱਥੇ ਲੜਾਈਆਂ ਹੁੰਦੀਆਂ ਨੇ, ਪਰ ਸਾਡਾ ਇਹ ਜਿਹੜਾ ਮੈਸੇਜ ਆ, ਜਿਹੜਾ ਲੰਗਰ ਦਾ ਮੈਸੇਜ, ਉਸ ਰਾਮਚੰਦਰ ਦੀ ਭੂਮੀ ਦੇ ਵਿੱਚ ਜਿੱਥੇ ਬਾਈ ਜਨਵਰੀ ਨੂੰ ਰਾਮ ਲੱਲਾ ਜੀ ਨਿਵਾਸ ਕਰਨ ਜਾ ਰਹੇ ਨੇ, ਉਹਦੇ ਵਿੱਚ ਲੰਗਰ ਲਗਾਉਣ ਦੇ ਨਾਲ ਮੈਨੂੰ ਲੱਗਦਾ ਜਿਹੜੇ ਸਾਡੇ ਸਿੱਖ ਤੇ ਸਨਾਤਨ ਭਾਈਚਾਰਾ ਜਿਹੜਾ ਵਧੇ ਵੱਖ-ਵੱਖ ਸਟੇਟਾਂ ਦੇ ਵਿੱਚ ਰਹਿ ਰਿਹਾ, ਉਹਦੇ ਵਿੱਚ ਪਿਆਰ ਬਹੁਤ ਜ਼ਿਆਦਾ ਵਧੂਗਾ, ਕਿਉਂਕਿ ਉਹਨਾਂ ਦੀ ਆਪਸੀ ਭਾਈਚਾਰਕ ਸਾਂਝ ਵਧੂਗੀ।
ਹੂੰ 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 ਹੂੰ
ਤੇ ਮੇਰੇ ਵਾਸਤੇ ਇਹ ਮਾਣ ਦੀ ਗੱਲ ਆ ਕਿ ਮੈਂ ਬਾਬਾ ਫਕੀਰ ਸਿੰਘ ਨਿਹੰਗ ਸਿੰਘ ਜਿਹੜੇ ਖਾਲਸਾ ਜੀ ਦੇ ਪਰਿਵਾਰ ਵੱਲੋਂ ਤੇ ਪੂਰੇ ਸਮਾਜ ਵੱਲੋਂ ਉੱਥੇ ਲੰਗਰ ਲੈ ਕੇ ਜਾ ਰਿਹਾ।
ਤੁਸੀਂ ਜਦੋਂ ਜਾਂਦੇ ਹੋ ਬਾਹਰ, ਜੇ ਤੁਹਾਡੀ ਆਮ ਦਿਨਚਰਿਆ ਦੀ ਮੈਂ ਗੱਲ ਕਰਾਂ, ਜਿਹੜੇ ਲੋਕਾਂ ਨੂੰ ਤਾਂ ਪਤਾ ਤੁਹਾਡੇ ਮਾਣ ਮੱਤੇ ਇਤਿਹਾਸ ਦਾ, ਉਹਦੇ 'ਚ ਚਾਹੇ ਸਿੱਖ ਹੋਣ ਚਾਹੇ ਹਿੰਦੂ ਹੋਣ, ਸਜਦਾ ਕਰਦੇ ਨੇ ਸਾਰੇ ਤੁਹਾਨੂੰ?
ਜੀ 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 ਮੈਂ ਤਕਰੀਬਨ ਮੇਰੇ ਕੋਲ ਇੱਕ ਨਹੀਂ ਹਜ਼ਾਰਾਂ ਐਸੇ ਸੰਤਾਂ ਦੀਆਂ ਮੇਰੇ ਕੋਲ ਵੀਡੀਓਜ਼ ਜਾਂ ਪਿਕਸ ਨੇ, ਚਾਹੇ ਉਹ ਜੈਨੀ ਨੇ, ਬੋਧੀ ਨੇ, ਸਨਾਤਨੀ ਨੇ, ਨਾਥ ਨੇ, ਜੋਗੀ ਨੇ, ਵੱਖ-ਵੱਖ ਧਰਮਾਂ ਦੇ ਸੰਤ ਨੇ ਜਿਹੜੇ ਹਿੰਦੁਸਤਾਨ ਦੇ।
ਹੂੰ ਹੂੰ
ਉਹ ਮੈਂ ਇਹੋ ਜਿਹੇ ਵੀ ਸੰਤ ਨੇ ਜਿਨ੍ਹਾਂ ਨੇ ਕਦੇ ਵੀ ਅੱਜ ਤੱਕ ਜਦੋਂ ਵੀ ਕਿਤੇ ਉਹਨਾਂ ਨੂੰ ਪਤਾ ਲੱਗਦਾ ਕਿ ਕੋਈ ਗੁਰੂ ਦਾ ਸਿੰਘ ਆਇਆ, ਉਹ ਸਾਨੂੰ ਆਪਣੀਆਂ ਤਲੀਆਂ ਤੇ ਚੱਕਦੇ ਨੇ, ਬੜਾ ਪ੍ਰੇਮ ਬਖਸ਼ਦੇ ਨੇ।
ਹੂੰ ਹੂੰ ਹੂੰ
ਤੁਸੀਂ ਅਸੀਂ ਕੀ ਕਰਦੇ ਹਾਂ, ਆਪਣੇ ਧਰਮ ਨੂੰ ਅਸੀਂ ਦੂਜਿਆਂ ਤੱਕ ਲੈ ਕੇ ਜਾਣ ਦੀ ਬਜਾਏ ਇਹਨੂੰ ਆਪਣਿਆਂ ਨੂੰ ਵੀ ਤੋੜਨ ਦਾ ਸ਼ੁਰੂ ਕੀਤਾ ਵਾ।
ਹੂੰ ਇਹ ਕ੍ਰਿਟਿਸਿਜ਼ਮ ਦਾ ਕਦੇ ਸਾਹਮਣਾ ਕਰਨਾ ਪਿਆ ਵੈਸੇ, ਕਿੰਤੂ ਪਰੰਤੂ ਹੋਇਆ ਤੁਹਾਡੇ ਤੇ?
ਪਹਿਲਾਂ ਤਾਂ ਇਹ ਹੈ ਕਿ ਜਿਹੜੇ ਸਾਡੇ ਇੱਕ ਨਹੀਂ ਕਿੰਤੂ ਪਰੰਤੂ ਤਾਂ ਸਦੀਆਂ ਤੋਂ ਹੀ ਆਉਂਦਾ ਹੈਗਾ।
ਹੂੰ
ਜਿਹੜੇ ਲੋਕ ਗੁਰੂ ਨਾਨਕ ਸਾਹਿਬ ਤੇ ਕਿੰਤੂ ਪਰੰਤੂ, ਮਹਾਰਾਜ ਦੀ ਬਾਣੀ ਕਹਿੰਦੀ ਹੈ ਕੋਈ ਬੋਲੇ ਭੂਤ ਨਾ ਕੋਈ ਬੈ ਆਪਣੇ ਬੇਤਾਲਾ।
ਹੂੰ
ਸੋ ਇਹ ਜਿਹੜਾ ਗੁਰੂ ਸਾਹਿਬ ਦੇ ਸਮੇਂ ਤੇ ਜਿਹੜੇ ਗੁਰੂਆਂ ਤੇ ਕਿੰਤੂ ਪਰੰਤੂ ਉਹ ਲੋਕ ਕਰਦੇ ਰਹੇ ਨੇ, ਉਹ ਲੋਕ ਦੀ ਕੁਆਂਟਿਟੀ ਜਿਹੜੀ ਹੈਗੀ ਆ ਉਹ ਵੱਧਦੀ ਜਾਂਦੀ ਹੈ, ਕਿਉਂਕਿ ਪਰਸੈਂਟੇਜ ਕਦੇ ਵੀ ਨਹੀਂ ਘਟਦੀ ਕਿਸੇ ਵੀ ਚੀਜ਼ ਦੀ।
ਹੂੰ
ਨਾ ਧਰਤੀ ਤੇ ਚੰਗੇ ਲੋਕਾਂ ਦੀ ਪਰਸੈਂਟੇਜ ਘਟਦੀ ਆ, ਨਾ ਧਰਤੀ ਤੇ ਮਾੜੇ ਲੋਕਾਂ ਦੀ ਪਰਸੈਂਟ, ਉਹ ਸਥਿਰ ਰਹਿੰਦੀ ਆ।
ਹੂੰ ਹੂੰ
ਸੋ ਇਹ ਲੋਕਾਂ ਦਾ ਆਪਣਾ ਕਰਮ ਆਪਣਾ ਆਪਣਾ ਕਰਮ ਹੈ।
ਹੂੰ
ਉਹਨਾਂ ਨੇ ਬਥੇਰੇ ਜ਼ੋਰ ਲਗਾਉਂਦੇ ਨੇ, ਲੋਕ ਤਾਂ ਮਾਰਨੇ ਨੂੰ ਫਿਰਨਗੇ, ਇਹਨਾਂ ਨੇ ਆਪਣਾ ਕਰਮ ਕਰਨਾ, ਮੈਂ ਆਪਣਾ ਕਰਮ ਕਰਨਾ।
ਹੂੰ ਪਰ ਇਹ ਲੱਗਦਾ ਵੀ ਤੁਸੀਂ ਜਿਸ ਤਰ੍ਹਾਂ ਦੇ ਨਾਲ ਜੇ ਕਿਹਾ ਜਾਵੇ ਬਹੁਤ ਇੱਕ ਵਧੀਆ ਮੇਲ ਵੀ ਹੈ ਤੇ ਨਾਲ ਜਿਵੇਂ ਸਨਾਤਨ ਦਾ ਵੀ ਤੇ ਦੂਜੇ ਪਾਸੇ ਸਿੱਖੀ ਸਰੂਪ ਦੇ ਵਿੱਚੋਂ ਤੁਸੀਂ ਜਾਂਦੇ ਹੋ, ਪ੍ਰੈਜ਼ੈਂਟ ਕਰਦੇ ਹੋ ਇਸ ਚੀਜ਼ ਨੂੰ। ਨਾਲ ਨਾਲ ਗੱਲ ਇਹ ਹੈ ਵੀ ਤੁਹਾਡੇ ਲਈ ਇੱਕ ਪੂਰੀ ਹਿਸਟਰੀ ਹੈਗੀ।
ਜਦੋਂ ਗੱਲ ਆ ਜਾਂਦੀ ਹੈ, ਤੁਸੀਂ ਹਿੰਦੂ ਜੇ ਕਿਹਾ ਜਾਵੇ ਜਿੰਨੇ ਵੀ ਥਾਵਾਂ ਨੇ ਜਾਂ ਮੰਦਿਰ ਨੇ, ਉੱਥੇ ਵੀ ਤੇ ਗੁਰੂ ਘਰ ਦੋਨੇ ਥਾਵੇਂ ਬਰਾਬਰ ਤੌਰ ਤੇ ਮੱਥਾ ਟੇਕਦੇ ਹੋ?
ਜੀ। ਦੇਖੋ, ਤੁਸੀਂ ਕਿਸੇ ਵੀ ਧਰਮ ਵਿੱਚ ਜਾਓ, ਕਿਸੇ ਵੀ ਸ਼ਖਸੀਅਤ ਕੋਲ ਜਾਓ, ਤੁਸੀਂ ਵਿਦੇਸ਼ ਵਿੱਚ ਜਾਓ, ਜਿਹੜੇ ਲੋਕਾਂ ਦੀ ਸਾਡੀ ਲੈਂਗੁਏਜ, ਤੁਸੀਂ ਉਹਨਾਂ ਕੋਲ ਜਾਓ, ਉਹ ਤੁਹਾਡਾ ਸਤਿਕਾਰ ਆਪਣੀਆਂ ਪਰੰਪਰਾ ਦੇ ਮੁਤਾਬਕ ਹੀ ਕਰਨਗੇ।
ਹੂੰ ਹੂੰ ਹੂੰ
ਹੁਣ ਸੁਖਮਨੀ ਸਾਹਿਬ ਤਾਂ ਉਹਨਾਂ ਨੂੰ ਕੰਠ ਨਹੀਂ ਹੈਗਾ ਵੀ ਮੈਨੂੰ ਸੁਖਮਨੀ ਸਾਹਿਬ ਸੁਣਾਉਣਗੇ।
ਬਿਲਕੁਲ।
ਉਹ ਹਰ ਬੰਦਾ ਆਪਣੇ ਧਰਮ ਦੇ ਵਿੱਚ ਆਪਣੇ ਧਰਮ ਦੀਆਂ ਪਰੰਪਰਾ ਦੇ ਨਾਲ ਹੀ ਸਾਡਾ ਸਤਿਕਾਰ ਕਰਨਗੇ।
ਹੂੰ
ਜਿਹੜੇ ਲੋਕ ਇੱਕ ਬਾਉਂਡਿੰਗ ਦੇ ਵਿੱਚ ਜਾਂ ਜਾਂ ਤੁਸੀਂ ਕਹੋ, ਮੈਂ ਪੰਜਾਬੀ 'ਚ ਕਹਾਂ ਤਾਂ ਇਹ ਕਹਿੰਦੇ ਇੱਕ ਖੂਹ ਦੇ ਡੱਡੂ ਬਣ ਕੇ ਰਹਿ ਗਏ ਨੇ, ਉਹ ਅਜਿਹੀਆਂ ਗੱਲਾਂ ਕਰ ਸਕਦੇ ਨੇ।
ਹੂੰ ਹੂੰ
ਉਹ ਉਹ ਤੁਹਾਨੂੰ ਪਤਾ ਹੀ ਕਿ ਤੁਹਾਡਾ ਤਾਂ ਰੂਟੀਨ ਦਾ ਕੰਮ ਹੈ, ਹੇਠਾਂ ਕਮੈਂਟਾਂ ਦੇ ਵਿੱਚ ਲੋਕਾਂ ਦੀ ਮਾਨਸਿਕਤਾ ਜਿਹੜੀ ਆ ਉਹ ਕਿਸ ਹੱਦ ਤੱਕ ਇਹ ਗਿਰ ਗਈ ਆ, ਉਹ ਤੁਸੀਂ ਦੇਖ ਸਕਦੇ ਹੋ।
ਹੂੰ ਬਹੁਤ ਬਹੁਤ ਕਰਦੇ ਨੇ, ਹਾਂ। ਤੇ ਇਹ ਫਿਰ ਜਿਵੇਂ ਉੱਥੇ ਦਾ ਜਾਣਾ ਹੋਊਗਾ ਉਰੇ, ਕਿਉਂਕਿ ਤੁਸੀਂ ਵਿਚਰਦੇ ਹੋ ਜਦੋਂ ਆਪਣੇ ਹੋਰ ਵੀ ਜਿਹੜੇ ਸਿੰਘ ਹੈਗੇ ਨੇ ਕਿ ਵੀ ਜਿਹੜੇ ਜਾ ਰਹੇ ਨੇ ਸੇਵਾ ਕਰਨ ਵਾਸਤੇ ਅਯੋਧਿਆ?
ਦੇਖੋ, ਸਿੰਘਾਂ ਦੇ ਬਿਨਾਂ ਤਾਂ ਜੀਵਨ ਚੱਲਦਾ ਹੀ ਨਹੀਂ ਹੈਗਾ।
ਬਿਲਕੁਲ ਸਹੀ ਗੱਲ ਹੈ।
ਮੇਰੇ ਨਾਲ ਬਹੁਤ ਸਾਰੇ ਪ੍ਰੇਮ ਕਰਨ ਵਾਲੇ ਸਿੰਘ ਨੇ ਜਿਹੜੇ ਅਕਸਰ ਦਾਸ ਨੂੰ ਪ੍ਰੇਮ ਕਰਦੇ ਨੇ।
ਹੂੰ
ਹਰ ਜਥੇਬੰਦੀ ਦੇ ਨਾਲ ਦਾਸ ਦਾ ਪ੍ਰੇਮ ਹੈ, ਹਰ ਗੁਰਸਿੱਖ ਦੇ ਨਾਲ ਪ੍ਰੇਮ ਹੈ। ਬਹੁਤ ਸਾਰੇ ਅਜਿਹੇ ਨੇ ਜਿਹੜੇ ਹੁਣ ਹੇਠਾਂ ਆਪਣਾ ਤਾਮਜਾਮ ਵੀ ਰਚਣਗੇ, ਉਹਨਾਂ ਦਾ ਆਪਣਾ ਕਰਮ ਹੈ, ਆਪਾਂ ਨੇ ਆਪਣਾ ਕਰਮ ਕਰਨਾ।
ਰਚਣਗੇ। ਹੂੰ
ਆਪਾਂ ਗੁਰੂ ਨਾਨਕ ਸਾਹਿਬ ਦਾ ਉਹ ਲੰਗਰ, ਉਹ ਪਰੰਪਰਾ ਨੂੰ ਅਸੀਂ ਆਪਣੇ ਬਜ਼ੁਰਗਾਂ ਦੀ, ਸਾਨੂੰ ਮਾਣ ਆ ਕਿ ਅਸੀਂ ਬਾਬਾ ਫਕੀਰ ਸਿੰਘ ਦੇ ਪਰਿਵਾਰ 'ਚ ਹਾਂ।
ਹੂੰ
ਅਸੀਂ ਉਹਨਾਂ ਦੇ ਪਰਿਵਾਰ ਵੱਲੋਂ ਲੰਗਰ ਲਗਾ ਕੇ ਅਸੀਂ ਆਪਣੇ ਉਸ ਮਾਣ ਮੱਤੇ ਨੂੰ, ਉਸ ਸਿੱਖੀ ਨੂੰ ਵਧਾਉਣ ਦਾ ਇੱਕ ਚੰਗਾ ਸੁਨੇਹਾ ਦੇਣਾ ਜਾ ਰਹੇ ਹਾਂ।
ਲਾਸਟ 'ਚ ਜੇ ਮੈਂ ਪੁੱਛਾਂ, ਕਈ ਵਾਰੀ ਤੁਸੀਂ ਦੇਖਿਆ ਹੋਣਾ ਹੁਣ ਜਿਵੇਂ ਤੁਸੀਂ ਦੇਖਦੇ ਹੋ ਵੀ ਲੋਕ ਕਮੈਂਟਾਂ 'ਚ, ਸੋਸ਼ਲ ਮੀਡੀਆ 'ਤੇ ਬਹੁਤ ਤਰ੍ਹਾਂ ਦਾ ਪ੍ਰਚਾਰ ਚੱਲਦਾ ਰਹਿੰਦਾ, ਮਾਨਵਤਾ ਦੀ ਜੇ ਕਹੀਏ ਭਲਾਈਤਾ ਦੀ ਵੀ ਬਥੇਰੇ ਗੱਲ ਕਰਦੇ ਆ, ਉਹਦੇ ਪੁੱਠਾ ਵੀ ਬਥੇਰੇ ਕਰਦੇ ਆ।
ਜੀ।
ਅੱਜ ਜਿਸ ਤਰ੍ਹਾਂ ਦੇ ਨਾਲ ਜੇ ਕਿਹਾ ਜਾਵੇ ਹੁਣ ਜਿਵੇਂ ਵਿਦੇਸ਼ਾਂ ਦੇ ਵਿੱਚ ਜਿਵੇਂ ਸਾਡੇ ਸਿੰਘ ਨੇਗੇ, ਇੱਕ ਦੂਜੇ ਦੀ ਮਦਦ ਵਾਸਤੇ ਹਮੇਸ਼ਾ ਖੜ੍ਹੇ ਰਹਿੰਦੇ ਨੇ ਕਈ ਲੋਕ। ਤੁਸੀਂ ਤਾਂ ਜੇ ਕਿਹਾ ਜਾਵੇ ਸਨਾਤਨ ਦੀ ਗੱਲ ਕਰਦੇ ਹੋ, ਰੱਖਿਆ ਦੀ ਤੇ ਉਹਦੇ ਨਾਲ ਭਾਈਵਾਲਤਾ ਦੀ, ਪਰ ਉੱਥੇ ਲੱਗਦਾ ਵੀ ਸਾਡੇ ਕਈ ਦੇਸ਼ ਦੇ ਝੰਡੇ ਨੂੰ ਵੀ ਜਿਸ ਤਰ੍ਹਾਂ ਦੇ ਨਾਲ ਰੋਲ ਦਿੰਦੇ ਨੇ, ਉਹ 'ਚ ਤੁਹਾਨੂੰ ਲੱਗਦਾ ਵੀ ਜਦੋਂ ਉਸ ਤਰ੍ਹਾਂ ਦੇ ਮੈਸੇਜ ਆਉਂਦੇ ਨੇ ਠੇਸ ਪਹੁੰਚਦੀ ਹੈ ਵੀ ਜੇ ਸਾਡੇ ਪੁਰਾਣੇ ਬਜ਼ੁਰਗਾਂ ਨੇ ਇਹ ਗੱਲ ਸੋਚੀ ਹੁੰਦੀ ਸ਼ਾਇਦ ਇੱਥੇ ਤੱਕ ਗੱਲ ਪਹੁੰਚਦੀ ਨਾ?
ਦੇਖੋ, ਅਸੀਂ ਰਹਿਣਾ ਕਿੱਥੇ ਆ?
ਹੂੰ
ਅਸੀਂ ਰਹਿਣਾ ਇਸ ਦੇਸ਼ ਵਿੱਚ। ਸਾਡੇ ਗੁਰੂ, ਸਾਡੇ ਪੀਰ, ਸਾਡੇ ਸਿੰਘ, ਸਾਡੇ ਸ਼ਹੀਦ, ਸਾਡੇ ਪਰਿਵਾਰ ਨੇ ਕਿੱਥੇ ਕੁਰਬਾਨੀ ਕੀਤੀ? ਉਹਨਾਂ ਨੇ ਇਸ ਧਰਤੀ ਤੇ ਕੁਰਬਾਨੀ ਕੀਤੀ।
ਹੂੰ
ਅਸੀਂ ਆਪਣੇ ਦੇਸ਼ ਨੂੰ ਛੱਡ ਕੇ ਨਹੀਂ ਜਾਣਾ, ਕਿਉਂਕਿ ਜਿਵੇਂ ਜਿਵੇਂ ਲੋਕ ਵਿਦੇਸ਼ ਜਾ ਰਹੇ ਨੇ, ਉਹਨਾਂ ਦਾ ਆਪਣਾ ਕਰਮ ਹੈ। ਜਿਹੜੇ ਵਿਦੇਸ਼ ਵਿੱਚ ਜਾ ਕੇ ਬੋਲ ਰਹੇ ਨੇ, ਚੰਗੇ ਕਰਮ ਵੀ ਕਰ ਰਹੇ ਨੇ, ਮਾੜੇ ਵੀ ਕਰ ਰਹੇ ਨੇ, ਹਰ ਇੱਕ ਬੰਦਾ ਆਪਣਾ ਕਰਮ ਕਰ ਰਿਹਾ।
ਹੂੰ
ਮੇਰਾ ਆਪਣਾ ਜੀਵਨ ਦਾ ਇੱਕ ਮੰਨਣਾ ਕਿ ਅਸੀਂ ਆਪਣੀ ਧਰਤੀ ਵਿੱਚ ਰਹੀਏ, ਆਪਣੀ ਮਿੱਟੀ ਦੇ ਨਾਲ ਜੁੜ ਕੇ ਆਪਣੇ ਦੇਸ਼ ਦੀ, ਆਪਣੇ ਗੁਰੂਆਂ ਦੀ ਇਸ ਮਿੱਟੀ ਨੂੰ ਕਦੇ ਨਹੀਂ ਛੱਡ ਕੇ ਜਾਣਾ ਚਾਹੁੰਦੇ।
ਸਹੀ ਗੱਲ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਅ, ਅ, ਜਾਣਕਾਰੀ ਅ, ਜਿਸ ਤਰ੍ਹਾਂ ਦੇ ਨਾਲ ਤੁਸੀਂ ਸਾਂਝੀ ਕਰੀ। ਤੇ ਦੂਜੇ ਪਾਸੇ ਗੱਲ ਇਹ ਹੈ ਵੀ ਅ, ਇੱਕ ਪਾਸੇ ਤਾਂ ਅ, ਜਿਹੜਾ ਮਾਣਮੱਤਾ ਇਹ ਇਤਿਹਾਸ ਆ ਬਾਬਾ ਜੀ ਦੇ ਬਜ਼ੁਰਗਾਂ ਦੇ ਨਾਲ ਜੁੜਿਆ ਹੋਇਆ, ਦੂਜੇ ਪਾਸੇ ਪੂਰੀ ਜੇ ਗੱਲ ਕੀਤੀ ਜਾਵੇ ਸਿੰਘਾਂ ਦੇ ਨਾਲ ਜੁੜਿਆ ਹੋਇਆ। ਸ਼ਾਇਦ ਹੁਣ ਤੱਕ ਕੋਈ ਬਹੁਤੇ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ ਹੋਣਾ, ਪਰ ਹੁਣ ਇਸ ਚੀਜ਼ ਦਾ ਅ, ਗਿਆਤ ਜ਼ਰੂਰ ਹੋਣਗੇ ਉਹ ਕਿ ਕਿਵੇਂ ਸਿੰਘਾਂ ਦਾ ਪਹਿਲਾ ਮੋਰਚਾ ਸੀ ਜਦੋਂ ਅਯੋਧਿਆ ਦੀ ਅਸਲ ਤੌਰ ਤੇ ਜੇ ਕਹੀਏ ਕਿ ਰਾਮਲੱਲਾ ਦੇ ਉਸ ਸਥਾਨ ਦੇ ਵਾਸਤੇ ਜਿਹਦੀ ਲੜਾਈ ਸ਼ੁਰੂ ਹੁੰਦੀ ਆ। ਹੁਣ ਠੀਕ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ ਨੇ ਤੇ ਨਾਲ ਨਾਲ ਗੱਲ ਇਹ ਹੈ ਵੀ ਅ, ਇਹਨਾਂ ਨੇ ਵੀ ਜਿਵੇਂ ਪਰੰਪਰਾ ਨੂੰ ਅੱਗੇ ਵਧਾਇਆ ਤਾਂ ਉਹਦੇ ਵਿੱਚ ਬਹੁਤ ਇੱਕ ਸੋਹਣਾ ਮੇਲ ਆ ਇਨਸਾਨੀਅਤ ਵਾਸਤੇ ਵੀ ਤੇ ਮਾਨਵਤਾ ਵਾਸਤੇ। ਉਹ ਮੈਸੇਜ ਵੀ ਹੈ ਕਿ ਅਸੀਂ ਉਸ ਗੁਰੂ ਦੀ ਬਾਣੀ ਨੂੰ ਸਹੀ ਤਰੀਕੇ ਦੇ ਨਾਲ ਤੇ ਦੂਜੇ ਪਾਸੇ ਇਹ ਹੈ ਵੀ ਉਹਨਾਂ ਦੇ ਮੈਸੇਜ ਨੂੰ ਜਿਸ ਤਰ੍ਹਾਂ ਦੇ ਨਾਲ ਅੱਗੇ ਵਧਾ ਰਹੇ ਆ, ਉਹ ਸਾਰੀ ਮਨੁੱਖਤਾ ਦੇ ਵਾਸਤੇ ਅ, ਚੰਗਾ ਸੰਦੇਸ਼ ਦਿੰਦਾ, ਕਿਸੇ ਨੂੰ ਵੱਖ ਕਰਨ ਦੀ ਨਹੀਂ ਉਹ ਅ, ਅ, ਦਿੰਦਾ। ਤਾਈਓ ਕਰਕੇ ਅ, ਬਾਬਾ ਜੀ ਜਦੋਂ ਹੁਣ ਬਾਈ ਜਨਵਰੀ ਨੂੰ ਉੱਥੇ ਇੱਕ ਬਹੁਤ ਵੱਡਾ ਤੌਰ ਤੇ ਸਮਾਗਮ ਹੋਣਾ ਹੀ ਆ, ਤੁਸੀਂ ਜਾਣਦੇ ਹੋ, ਸਾਰੇ ਲੋਕ ਜਾ ਵੀ ਰਹੇ ਨੇ ਬਹੁਤ ਵੱਡੀ ਗਿਣਤੀ 'ਚ, ਤਾਂ ਉੱਥੇ ਲੰਗਰ ਸੇਵਾ ਹੈ ਜਿਹੜੀ ਉਹ ਬਜ਼ੁਰਗਾਂ ਦੇ ਨਾਮ ਤੇ ਕਰਨਗੇ। ਤੇ ਨਾਲ ਗੱਲ ਇਹ ਵੀ ਹੈ ਕਿ ਇੱਕ ਵੱਡਾ ਮੈਸੇਜ ਹੈ ਜਿਸ ਤਰ੍ਹਾਂ ਦੇ ਨਾਲ ਲੋਕ ਕਿੰਤੂ ਪਰੰਤੂ ਕਰਦੇ ਨੇ ਤੇ ਇਹ ਤੋਂ ਤੋਂ ਸਿੱਖਣ ਦੀ ਲੋੜ ਹੈ ਕਿ ਅਸੀਂ ਸਾਰਿਆਂ ਨੂੰ ਇੱਕ ਹੋ ਕੇ ਚੱਲਣ ਦੀ ਲੋੜ ਅ, ਅ, ਲੋੜ ਤੇ ਨਾਲ ਨਾਲ ਇਹ ਵੀ ਆ ਕਿ ਅਸੀਂ ਮਾਨਵਤਾ ਨੂੰ ਅੱਗੇ ਵਧਾਉਣਾ ਕਿਵੇਂ ਹੈਗਾ। ਸੀਨੀਅਰ ਵੀਡੀਓ ਬਿੰਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।